ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨਾਂ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਪਰਾਲੀ ਨੂੰ ਅੱਗ ਲਗਾਉਣ ਦੇ ਕਰਕੇ ਹਮੇਸ਼ਾ ਹੀ ਜਿਹੜਾ ਵਾਤਾਵਰਨ ਪ੍ਰਦੂਸ਼ਿਤ ਹੋ ਜਾਂਦਾ। ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ ਵਾਤਾਵਰਨ ਕਾਫੀ ਪ੍ਰਦੂਸ਼ਿਤ ਹੋਇਆ, ਜਿਸ ਦੇ ਕਰਕੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਅਤੇ ਅੱਖਾਂ ਦੇ ਵਿੱਚ ਜਲਣ, ਖੰਘ, ਜ਼ੁਕਾਮ ਵਰਗੀਆਂ ਛੋਟੀ ਛੋਟੀਆਂ ਬਿਮਾਰੀਆਂ ਤੋਂ ਜਿਹੜੇ ਲੋਕ ਨੇ ਉਹ ਪੀੜਤ ਹੋ ਰਹੇ ਨੇ, ਜਿਸ ਦੇ ਚੱਲਦੇ ਲੋਕਾਂ ਨੂੰ ਮੂੰਹ ਦੇ ਉੱਤੇ ਮਾਸਕ ਲਗਾ ਕੇ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਘਰ ਦੇ ਬਾਹਰ ਜੇਕਰ ਕੋਈ ਕੰਮ ਆ ਜ਼ਰੂਰੀ ਤਾਂ ਹੀ ਨਿਕਲਿਆ ਜਾਵੇ, ਕਿਉਂਕਿ ਵਾਤਾਵਰਨ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੋ ਰਿਹਾ, ਜਿਸ ਕਰਕੇ ਲੋਕ ਇਸ ਤੋਂ ਇਹਦੇ ਨਾਲ ਬਿਮਾਰੀਆਂ ਤੋਂ ਪੀੜਤ ਹੋ ਰਹੇ ਨੇ। ਆਓ।
ਟਰਾਲੀ ਦਾ ਧੂੰਆਂ ਵਾ ਔਰ ਮੇਰਾ ਹਰਜਿੰਦਰ ਸਿੰਘ।
ਭਾਜੀ, ਨਾਮ ਕੀ ਹੈ ਤੁਹਾਡਾ ਜੀ? ਹਾਂਜੀ, ਕਿਹੜੀ ਜਗ੍ਹਾ ਖੜੇ ਹੋ ਇਸ ਟਾਈਮ?
ਅਸੀਂ ਮਾਡਲ ਟਾਊਨ ਲੁਧਿਆਣਾ।
ਕੀ ਲੱਗਦਾ ਇਸ ਟਾਈਮ ਹਜੇ ਸਮਾਂ ਥੋੜਾ ਹੀ ਹੋਇਆ ਹੈ ਤੇ ਪੋਲਿਊਸ਼ਨ ਕਿੰਨਾ ਫੈਲ ਗਿਆ, ਅੱਖਾਂ 'ਚ ਪੈ ਰਿਹਾ ਸਿੱਧਾ?
ਬਹੁਤ ਐਕਸਟ੍ਰੀਮ ਲੈਵਲ 'ਚ ਹੈਗਾ।
ਹੂੰ
ਸਾਹ ਲੈਣਾ ਔਖਾ ਵੈਸੇ ਨਹੀਂ, ਜ਼ੁਕਾਮ ਹੈ, ਖਾਂਸੀ ਹੈ, ਹਰ ਚੀਜ਼ ਦੀ ਪ੍ਰੋਬਲਮ ਰਿਲੇਟਡ ਹੈਗੀ ਹੈ ਜੀ ਇੰਨਾ ਚਾਰ ਨਾਲ।
ਹੂੰ ਕੀ ਲੱਗਦਾ ਕਿ ਇਹ ਪੋਲਿਊਸ਼ਨ ਹੈ ਕਾਹਦਾ ਹੈ? ਇਹ ਪਟਾਕਿਆਂ ਦਾ ਜਿਹੜਾ ਦੀਵਾਲੀ ਨਾਲ?
ਨਾ ਨਾ, ਪ੍ਰਾ- ਦੀਵਾਲੀ ਲੰਘਣ ਨੂੰ ਤਾਂ ਦਸ ਦਿਨ ਹੋ ਗਏ ਜੀ। ਇਹ ਤਾਂ ਹੁਣ ਪਰਾਲੀ ਜਿਹੜੇ ਕਿਸਾਨ ਸਾੜਦੇ ਆ, ਉਹੀ ਚੀਜ਼ਾਂ ਨੇ, ਹੋਰ ਕੀ ਹੈ।
ਹੂੰ ਕੀ ਲੱਗਦਾ ਪ੍ਰਸ਼ਾਸਨ ਵੱਲੋਂ ਲਗਾਤਾਰ ਕਾਰਵਾਈ ਵੀ ਕੀਤੀ ਜਾ ਰਹੀ, ਫਿਰ ਵੀ ਇਹ ਪੋਲਿਊਸ਼ਨ?
ਪਰ ਕਿਸਾਨ ਮੰਨਦੇ ਨਹੀਂਗੇ, ਧਰਨਾ ਫਿਰ ਜਗ੍ਹਾ ਜਗ੍ਹਾ ਧਰਨੇ।
ਹੂੰ
ਉਹਨਾਂ ਕੋਲ ਇੱਕੋ ਹੀ ਸੌਰਟ ਆਊਟ ਆ ਉਹਨਾਂ ਹਰ ਚੀਜ਼ ਦਾ।
ਤੇ ਕਿੰਨਾ ਕੁ ਸਿਹਤ ਤੇ ਅਸਰ ਪੈ ਰਿਹਾ ਹੁਣ?
ਬਹੁਤ ਅਸਰ ਹੈ ਜੀ, ਹਰ ਚੀਜ਼ ਹਰ ਚੀਜ਼ ਨੂੰ ਰਿਲੇਟਡ ਪ੍ਰੋਬਲਮ ਹੈ, ਕੰਮ ਨੂੰ ਲੈ ਕੇ, ਸਿਹਤ ਨੂੰ ਲੈ ਕੇ, ਹਰ ਚੀਜ਼ ਨੂੰ, ਬੱਚਿਆਂ ਨੂੰ ਕੀ, ਵੱਡਿਆਂ ਨੂੰ ਕੀ। ਟਰਾਲੀ ਦਾ ਧੂੰਆਂ ਵਾ ਔਰ ਮੇਰਾ ਹਰਜਿੰਦਰ ਸਿੰਘ।
ਭਾਜੀ, ਨਾਮ ਕੀ ਹੈ ਤੁਹਾਡਾ ਜੀ? ਹਾਂਜੀ, ਕਿਹੜੀ ਜਗ੍ਹਾ ਖੜੇ ਹੋ ਇਸ ਟਾਈਮ?
ਅਸੀਂ ਮਾਡਲ ਟਾਊਨ ਲੁਧਿਆਣਾ।
ਕੀ ਲੱਗਦਾ ਇਸ ਟਾਈਮ ਹਜੇ ਸਮਾਂ ਥੋੜਾ ਹੀ ਹੋਇਆ ਹੈ ਤੇ ਪੋਲਿਊਸ਼ਨ ਕਿੰਨਾ ਫੈਲ ਗਿਆ, ਅੱਖਾਂ 'ਚ ਪੈ ਰਿਹਾ ਸਿੱਧਾ?
ਬਹੁਤ ਐਕਸਟ੍ਰੀਮ ਲੈਵਲ 'ਚ ਹੈਗਾ।
ਹੂੰ
ਸਾਹ ਲੈਣਾ ਔਖਾ ਵੈਸੇ ਨਹੀਂ, ਜ਼ੁਕਾਮ ਹੈ, ਖਾਂਸੀ ਹੈ, ਹਰ ਚੀਜ਼ ਦੀ ਪ੍ਰੋਬਲਮ ਰਿਲੇਟਡ ਹੈਗੀ ਹੈ ਜੀ ਇੰਨਾ ਚਾਰ ਨਾਲ।
ਹੂੰ ਕੀ ਲੱਗਦਾ ਕਿ ਇਹ ਪੋਲਿਊਸ਼ਨ ਹੈ ਕਾਹਦਾ ਹੈ? ਇਹ ਪਟਾਕਿਆਂ ਦਾ ਜਿਹੜਾ ਦੀਵਾਲੀ ਨਾਲ?
ਨਾ ਨਾ, ਪ੍ਰਾ- ਦੀਵਾਲੀ ਲੰਘਣ ਨੂੰ ਤਾਂ ਦਸ ਦਿਨ ਹੋ ਗਏ ਜੀ। ਇਹ ਤਾਂ ਹੁਣ ਪਰਾਲੀ ਜਿਹੜੇ ਕਿਸਾਨ ਸਾੜਦੇ ਆ, ਉਹੀ ਚੀਜ਼ਾਂ ਨੇ, ਹੋਰ ਕੀ ਹੈ।
ਹੂੰ ਕੀ ਲੱਗਦਾ ਪ੍ਰਸ਼ਾਸਨ ਵੱਲੋਂ ਲਗਾਤਾਰ ਕਾਰਵਾਈ ਵੀ ਕੀਤੀ ਜਾ ਰਹੀ, ਫਿਰ ਵੀ ਇਹ ਪੋਲਿਊਸ਼ਨ?
ਪਰ ਕਿਸਾਨ ਮੰਨਦੇ ਨਹੀਂਗੇ, ਧਰਨਾ ਫਿਰ ਜਗ੍ਹਾ ਜਗ੍ਹਾ ਧਰਨੇ।
ਹੂੰ
ਉਹਨਾਂ ਕੋਲ ਇੱਕੋ ਹੀ ਸੌਰਟ ਆਊਟ ਆ ਉਹਨਾਂ ਹਰ ਚੀਜ਼ ਦਾ।
ਤੇ ਕਿੰਨਾ ਕੁ ਸਿਹਤ ਤੇ ਅਸਰ ਪੈ ਰਿਹਾ ਹੁਣ?
ਬਹੁਤ ਅਸਰ ਹੈ ਜੀ, ਹਰ ਚੀਜ਼ ਹਰ ਚੀਜ਼ ਨੂੰ ਰਿਲੇਟਡ ਪ੍ਰੋਬਲਮ ਹੈ, ਕੰਮ ਨੂੰ ਲੈ ਕੇ, ਸਿਹਤ ਨੂੰ ਲੈ ਕੇ, ਹਰ ਚੀਜ਼ ਨੂੰ, ਬੱਚਿਆਂ ਨੂੰ ਕੀ, ਵੱਡਿਆਂ ਨੂੰ ਕੀ, ਹਰ ਚੀਜ਼ ਨੂੰ ਪ੍ਰੋਬਲਮ।
ਸੋ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਇਕੱਲਾ ਪਰਾਲੀ ਦੇ ਮੁੱਦੇ ਨੂੰ ਹੀ ਨਾ ਟਾਰਗੇਟ ਕੀਤਾ ਜਾਵੇ ਕਿ ਪਰਾਲੀ ਦੇ ਅੱਗ ਲਗਾਉਣ ਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੁੰਦਾ। ਉਹਨਾਂ ਕਿਹਾ ਕਿ ਵੈਸੇ ਵੀ ਜਿਸ ਤਰੀਕੇ ਦੇ ਨਾਲ ਭੀੜ ਭਾੜ ਵਾਲੇ ਇਲਾਕੇ ਨੇ, ਉੱਥੇ ਵਾਹਨਾਂ ਦੇ ਕਰਕੇ ਵੀ ਪ੍ਰਦੂਸ਼ਿਤ ਹੁੰਦਾ ਹੈ, ਪ੍ਰਦੂਸ਼ਣ ਜ਼ਿਆਦਾ ਫੈਲਦਾ। ਪਰ ਦੂਜੇ ਪਾਸੇ ਦੇਖਿਆ।